ਅੱਛਾ ਜੀ।
ਉਹ ਮਿਲਣ ਗਿਆ, ਉਹਨੇ ਆਖਿਆ ਪਹਿਲਾਂ ਰੋਟੀ ਪਾਣੀ ਬਣਾਈਏ ਕਿ ਪਾਣੀ ਦੇ ਦਈਏ?
ਹਾਂਜੀ।
ਉਹ ਕਹਿੰਦਾ ਪਹਿਲਾਂ ਪਾਣੀ ਦੇ ਦਿਓ।
ਹਾਂਜੀ।
ਉਹਨੇ ਜਿੱਥੇ ਜੋੜੇ ਸਿਉਂਦਾ ਸੀ ਨਾ, ਉਹਦੇ ਕੁੰਡੇ ਜਿਹੇ 'ਚ ਪਾਣੀ ਪਾਇਆ ਹੁੰਦਾ ਨਾ, ਉਹਦੇ 'ਚੋਂ ਗਲਾਸ ਭਰ ਕੇ ਉਹਨੂੰ ਫੜਾਤਾ ਕਿ ਲੈ ਲੈ, ਪੀ ਲੈ।
ਹਾਂਜੀ। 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 ਕਬੀਰ ਜੀ ਨੂੰ ਰਵਿਦਾਸ ਜੀ ਨੇ।
ਕਬੀਰ ਜੀ ਨੂੰ।
ਹਾਂਜੀ।
ਉਹ ਕਹਿੰਦਾ ਮੈਂ ਐਡੀ ਬਾਟੋਂ ਇਹਦੇ ਵਾਸਤੇ ਕੋਲੇ ਮਿਲਣ ਵਾਸਤੇ ਆਇਆ ਅਤੇ ਆਹ ਕੁੰਡ ਦਾ ਪਾਣੀ ਮੈਨੂੰ ਫੜਾਤਾ।
ਹਾਂਜੀ।
ਇਹ ਮੈਂ ਹੁਣ ਕਿਵੇਂ ਪੀਵਾਂ ਇਹਨੂੰ?
ਹਾਂਜੀ।
ਹੋਰ ਤਾਂ ਕੋਈ ਗੱਲ ਨਹੀਂ।
ਹਾਂਜੀ।
ਉਹਨੂੰ ਕਹਿੰਦਾ ਮੈਂ ਮੂੰਹ ਧੋ ਲਾਂ ਇਹਦੇ ਨਾਲ?
ਹਾਂਜੀ।
ਉਹ ਕਹਿੰਦਾ ਧੋ ਲੈ ਚੱਲ।
ਹਾਂਜੀ।
ਉਹ ਜਦੋਂ ਧੋਣ ਗਿਆ, ਧੋਣ ਦੇ ਬਹਾਨੇ ਉਹਨੇ ਸਾਰਾ ਡੋਲਤਾ। ਜਦੋਂ ਡੋਲਤਾ, ਡੋਲਿਆ ਨਾ ਜਦੋਂ, ਉਹਦੇ ਕੱਪੜੇ 'ਤੇ ਛਿੱਟੇ ਪੈ ਗਏ ਕੁਛ।
ਹਾਂਜੀ। ਹਾਂਜੀ।
ਉਹਨੇ ਆਖਿਆ ਇਹ ਇਹ ਕਿੱਡਾ ਐਡਾ ਮੈਂ ਮੈਂ ਇਹਦੇ ਕੋਲੇ ਮਿਲਣ ਵਾਸਤੇ ਆਇਆ ਅਤੇ ਮੈਨੂੰ ਪਾਣੀ ਕਿਹੜਾ ਫੜਾਤਾ ਇਹਨੇ।
ਹਾਂਜੀ।
ਉਹਨੇ ਆਖਿਆ ਦੇਖਦੇ ਹਾਂ। ਕਹਿੰਦਾ ਰੋ ਲੰਗਰ ਪਾਣੀ ਹੋਰ ਕ ਲਿਆਈਏ ਹੁਣ ਕ ਬਣਾ ਕੇ ਹਲੇ ਕਿ ਠਹਿਰ ਕੇ?
ਹਾਂਜੀ।
ਉਹ ਕਹਿੰਦਾ ਚੱਲ ਮੈਂ ਤਾਂ ਹੁਣ ਕਿਰਾ ਜਾਨਾ।
ਹਾਂਜੀ। ਹਾਂਜੀ।
ਮੈਂ ਜਾਨਾ ਕਹਿੰਦਾ।
ਹਾਂਜੀ।
ਉਹ ਕਹਿੰਦਾ ਫਿਰ ਜੇ ਜਾਣਾ ਹੈ ਤਾਂ ਤੇਰੀ ਮਰਜ਼ੀ ਹੈ, ਵਗ ਜਾ ਫਿਰ।
ਹਾਂਜੀ।
ਉਹ ਭਾਈ ਘਰੇ ਆਇਆ, ਉਹਦੀ ਕੁੜੀ ਸੀ ਇੱਕ ਕਮਾਲੀ।
ਹਾਂਜੀ।
ਉਹਨੂੰ ਉਹਨੂੰ ਕਹਿੰਦਾ ਆਪਣਾ ਆਹ ਮੇਰੇ ਕੱਪੜੇ ਧੋ ਦੇ।
ਹਾਂਜੀ। ਹਾਂਜੀ।
ਕਹਿੰਦੀ ਧੋ ਦਿੰਦੇ ਹਾਂ। ਕਿਹਾ ਕਿ ਕੀ ਕਿਹਾ?
ਹਾਂਜੀ।
ਧੋ ਦਿੰਦੇ ਹਾਂ।
ਹਾਂਜੀ।
ਉਹਨੇ ਕੱਪੜੇ ਉਤਾਰ ਕੇ ਰੱਖ ਦਿੱਤੇ।
ਹਾਂਜੀ।
ਅਤੇ ਹੋਰ ਪਾਏ ਹੋਣੇ, ਅਤੇ ਉਹਨੂੰ ਕਹਿੰਦੀ ਉਹਨੂੰ ਕਹਿੰਦਾ ਧੋ ਦੇ ਪੁੱਤ।
ਹਾਂਜੀ।
ਉਹ ਧੋਣ ਲੱਗੀ, ਜਦੋਂ ਧੋ ਗਈ ਸਾਰੇ ਦਾਗ ਉਹਦੇ ਲਹਿ ਗਏ।
ਹਾਂਜੀ।
ਇੱਕ ਦਾਗ ਜ਼ਿਆਦਾ ਗੂੜਾ ਸੀ, ਉਹ ਲੱਗਿਆ ਰਹਿ ਗਿਆ।
ਹਾਂਜੀ।
ਉਹ ਦਾਗ ਬਾਹਲਾ ਲੱਗਿਆ ਰਹਿ ਗਿਆ ਨਾ, ਉਹਨੇ ਆਖਿਆ ਉਹਨੇ ਐ ਕਿਵੇਂ ਲਾਹਾਂ ਹੁਣ, ਇਹ ਲਹਿੰਦਾ ਤਾਂ ਹੈ ਨਹੀਂ ਇਹ।
ਹਾਂਜੀ। ਹਾਂਜੀ।
ਕਾਹਦੇ ਨਾਲ ਲਾਹਾਂ ਇਹਨੂੰ? ਫਿਰ ਬਾਪੂ ਆਖੂਗਾ ਬਈ ਆਹ ਦਾਗ ਤਾਂ ਲੱਗਿਆ ਰਹਿ ਗਿਆ।
ਹਾਂਜੀ।
ਫਿਰ ਮੈਂ ਹੋਰੂ ਕਰਦੀ ਹਾਂ। ਉਹਨੇ ਕੱਪੜਾ ਉਹਨੂੰ ਐ ਮੂੰਹ 'ਚ ਚੂਸ ਲਿਆ ਵੀ ਚੂਸ ਕੇ ਨਿਕਲ ਜੂਗਾ ਵਿੱਚੋਂ।
ਹਾਂਜੀ। ਹਾਂਜੀ।
ਜਦੋਂ ਤੇ ਹੋ ਗਿਆ, ਚਾਨਣ ਹੋ ਗਿਆ, ਸਾਰੀ ਦ੍ਰਿਸ਼ਟੀ ਦਾ ਪ- ਚਾਨਣ ਹੋ ਗਿਆ ਉਹਨੂੰ ਤਾਂ।
ਹਾਂਜੀ। ਹਾਂਜੀ।
ਉਹ ਉਹ ਕਹਿੰਦੀ
ਹਾਂਜੀ।
ਕਹਿੰਦੀ ਮੈਨੂੰ ਤਾਂ ਇੰਨਾ ਚਾਨਣ ਹੋ ਗਿਆ ਤੇ ਤੂੰ ਜੇ ਉਹ ਸਾਰਾ ਗਲਾਸ ਪਾਣੀ ਦਾ ਪੀ ਜਾਂਦਾ, ਸਾਰੀ ਦੁਨੀਆ ਦਾ ਹੀ ਪਤਾ ਲੱਗ ਜਾਂਦਾ ਵੀ ਕੀ ਕਰਦੀ ਹੈ।
ਹਾਂਜੀ। ਹਾਂਜੀ।
ਤੇ ਮੈਂ ਤਾਂ ਇੱਕ।